ਐ ਜੀ ਉਹ ਟਰੈਲੀ ਲੱਦੇ ਆ। ਲੈ।
ਤੂੰ ਲੱਦ ਲੈ ਫਿਰ, ਮੈਂ ਕਹਿ ਤਾਂ ਰਿਹਾ।
ਫਿਰ ਜਦ ਤੋਂ ਕਹਿੰਦਾ ਮੈਂ ਉੱਪਰ ਚੜਾਂਗਾ, ਭੱਜਿਆ ਗਿਆ ਤਾਂ ਝੋਟੇ ਵਾਂਗੂ।
ਚੜਾਇਆ।
ਓਏ ਪਵਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਆਏ ਵੇ ਆ ਖੇਤਾਂ ਮਾ ਲੈਣ ਪਰਾਲੀ ਕੁੱਪ ਵਾਸਤਾ। ਲੇਬਰ ਆ ਗਈ ਕੁੱਪ ਬੰਨਣ। ਪਹਿਲਾਂ ਇੱਕ ਗੇੜਾ ਸਵੇਰੇ ਹੀ ਲੈ ਗਏ ਤੇ ਔਰ ਉਸਕੇ ਮੈਂ ਛੋਟੇ ਛੋਟੇ ਜਿਹੇ ਕਲਿੱਪ ਜੇ ਬਣਾ ਲਈਏ ਤੇ ਸਵੇਰ ਕੇ, ਉਹ ਕਰ ਦੇਂਗੇ ਵੀਡੀਓ ਮੈਂ ਐਡ, ਦੇਖ ਲਿਓ। ਬਹੁਤ ਵਧੀਆ ਘੈਂਟ ਮੌਸਮ ਤਾ, ਸਵੇਰੀ ਧੁੱਪ ਨਿਕਲੀ ਵੀ ਤੀ ਵਧੀਆ, ਐਨ ਸੂਰਜ ਲੱਗ ਰਿਹਾ ਤਾ ਚੜ੍ਹਨਾ, ਬਹੁਤ ਸੋਹਣਾ ਲੱਗ ਰਿਹਾ ਤਾ। ਦੇਖਿਓ ਆਪ, ਦੇਖੇਂਗੇ ਜਦ ਪਤਾ ਲੱਗ ਜਾਏਗਾ ਆਪੇ। ਪੂਰੇ ਘੈਂਟ ਸ਼ਾਟ ਆਏ ਨਾ। ਬਾਕੀ ਇੱਧਰ ਲੱਗ ਰਹੇ ਆ ਪਰਾਲੀ ਲੱਦਣ। ਮੈਂ ਪਰਾਲੀ ਲੱਦ ਕੇ ਲੈ ਜਾਏਂਗੇ ਉੱਧਰ, ਲੇਬਰ ਬੰਨ੍ਹ ਰਹੀ ਹੈ ਕੁੱਪ। ਚਲੋ ਬਣੇ ਰਹੋ ਵਲੌਗ ਮਾ ਐਂਡ ਤੱਕ, ਦੇਖਿਓ ਵਲੌਗ ਨੂੰ ਸਾਰਾ। ਸਤਿ ਸ੍ਰੀ ਅਕਾਲ ਜੀ। ਉਤਰ ਲੈ ਸਾਲੇ ਐਕਟਰ।
ਲੈ ਉਤਰ ਤਾਂ ਗਿਆ।
ਚੱਲ ਪਰਾਲੀ ਲੱਦ। ਵਿੱਚ ਖੜਨੇ ਨੂੰ ਖਾਸੀ ਉਮਰਾਂ ਨੂੰ ਭਰ ਗਈ ਵੀ ਦਿਓ।
ਲੈ ਫਿਰ ਸੈੱਟ ਸੈੱਟ।
ਚੱਲ ਇੱਧਰ ਦੇ ਕੱਢ ਕੱਢ ਕੇ ਭਰਨ ਲੱਗ। ਚੱਲ ਲੱਗ ਜਾ। ਉੱਪਰ ਕਿਆ ਡੋਕੇ ਆ, ਇੱਧਰ ਚੱਲ। ਸਾਲੇ ਕੀ ਝੱਗੀ ਜੀ ਟੁੱਟ ਜਾਏਗੇ ਵੜਨਾ। ਚੱਲ ਇੱਧਰ।
ਝੱਗੀ।
ਚੱਲ। ਹੈਂ? ਚੱਕੀ ਚੱਲ ਫਟਾਫਟ। ਗਿਆਨ ਦੇ ਆਣ ਦੇ ਕਰਨ। ਪਰੀ ਚੱਲ ਵੀ ਤੋਂ ਖੜਿਆ ਜਦ ਤੋਂ ਕਹਾ ਮੈਂ ਉੱਪਰ ਚੜਾਂਗਾ। ਗੇਰ ਗੇਰ ਚੰਗੀ ਤਰ੍ਹਾਂ ਇਸ ਪਾ ਖਾਸੀਆਂ ਗੇਰ। ਸਿਰ ਮਾ ਮਾਰੇਗਾ ਇਸਕਾ ਪੁਲਾ। ਜਿਹੜੇ ਨੇ ਤਲਾ ਗਿਰੇ ਪਏ ਨਾ, ਸਭ ਤੈਂ ਚੱਕਣੇ ਆ, ਦੇਖ ਲੈ। ਹਾਂ। ਆਹੋ। ਚੂਹੀ ਮਾਰ, ਲੱਦ ਦੇ ਪਰਾਲੀ ਯਾਰ, ਸੈੱਟ ਕਰਕੇ ਲੱਦ ਦਿਓ, ਪਿਛਲੀਆਂ ਸਾਰੀਆਂ ਗਿਰੀਆਂ ਜਿਸ ਤਰ੍ਹਾਂ ਰੱਖੀ ਵੀ ਤੰਨੇ। ਦੇਖੀ ਉਹ।
ਮੈਂ ਫੋਨ ਪਾ ਮਾਰਾਂਗਾ, ਫੋਨ ਪਾ ਕਦ ਕਾ ਵੀਡੀਓ ਬਣਾ ਰਿਹਾ ਜਾਣ ਕਾ। ਕੱਲੇ ਤੈਨੇ ਹੈਰਾਨ ਕਰ ਰੱਖਿਆ।
ਤਾਂ ਮੈਂ ਤਾਂ ਰੱਖ ਤੋਂ ਲੈ ਪਹਿਲਾਂ, ਤਾਂ ਹੀ ਫੜਾਵਾਂਗਾ।
ਆ ਕੇ ਨਾ
ਪਹਿਲਾਂ ਇਹਨਾਂ ਨੂੰ ਚੱਜ ਗੱਲ ਰੱਖ, ਤਾਂ ਹੀ ਫੜਾਵਾਂਗਾ।
ਚੁੱਪ ਕਰਕੇ ਖੜ ਜਾ, ਪਹਿਲਾਂ ਉਹ ਬੰਦ ਕਰ ਲੈ।
ਸੈੱਟ ਕਰ ਚੱਲ।
ਐ ਜੀ ਉਹ ਟਰੈਲੀ ਲੱਦੇ ਆ ਲੈ।
ਤੂੰ ਲੱਦ ਲੈ ਫਿਰ, ਮੈਂ ਕਹਿ ਤੇ ਰਿਹਾ।
ਫਿਰ ਜਦ ਤੋਂ ਕਹਿੰਦਾ ਮੈਂ ਉੱਪਰ ਚੜਾਂਗਾ, ਭੱਜਿਆ ਗਿਆ ਤਾਂ ਝੋਟੇ ਮੰਗੂ।
ਚੜਾਇਆ ਤਾਂ ਤੈਨੇ ਹੋਈ।
ਆਹੋ।
ਇੱਧਰ ਲਾ ਗਈ ਇੱਧਰ।
ਮੈਂ ਚੜਾਂਗਾ, ਚੜ ਲੈ ਫਿਰ ਵੀ ਕਰ। ਕਰਦਾ ਕਿਉਂ ਨਹੀਂ ਰੋ ਰਿਹਾ?
ਚੜਾ ਦੇ ਉੱਪਰ।
ਆਹੋ।
ਜਦ ਤੱਕ ਤਲੇ ਵਾਲੀ ਜਦੋਂ।
ਚੱਲ ਚੱਲ ਸੈੱਟ ਲਾ, 2 ਮਿੰਟ ਮੈਂ ਤੇਰਾ ਖਾਜੀ ਹੋਣ ਲੱਗ ਜਾ, ਚੱਲ।
ਦੇਖ ਲੈ ਤੂੰ ਘੰਟਾ ਹੋ ਗਿਆ ਖੜਿਆ, ਉਹ ਦੇਖ ਲੈ ਵਿਚਾਰਾ।
ਉਹ ਤਾਂ ਸੈੱਟ ਤੋਂ ਕਰ ਲੈ, ਤਾਂ ਹੀ ਫੜਾਵਾਂਗਾ। ਲੈ ਉਹ ਗਿਰਨ ਲੱਗ ਰਹੀ ਹੈ ਤਲਾ, ਦੇਖ ਇੱਧਰ।
ਕਿੱਥਾ ਗਿਰੀ ਹੈ? ਦਿਖਾ ਦਿਖਾ।
ਇਹ ਦੇਖੀ ਤਲਾ, ਉਹਦੇ ਪਿੱਛੇ ਕਿੰਨੀ ਗਿਰੀ ਪਈ।
ਕਿਸਨੇ ਗੇਰੀਆਂ ਵੀ ਆ।
ਆਓ ਪਰਾਂ ਗਿਰੀ ਪਈ ਦੇਖ। ਬਾਤਾਂ ਮਰੀ ਜਾਏਗਾ, ਕੰਮ ਕਰ ਲੈ ਕੁਛ। ਖੋਲ ਦੇ, ਖੋਲ ਦੇ, ਹਾਂ।
ਹਾਂ, ਖੁੱਲਿਆ ਵਾ, ਖੋਲ ਜੀ, ਖੋਲ ਜੀ।
ਖੁੱਲਿਆ ਵਾ, ਫਿਰ ਉਹਨਾਂ ਤੇ ਕਿਸ ਤਰ੍ਹਾਂ ਫੜਾ ਦਿਆ ਇਸਨੇ?
ਪੁੱਛ ਲੈ ਵੀਰੇ ਨੂੰ ਵੀ ਖੁੱਲਿਆ ਵਾ।
ਲੱਦ ਛੇਤੀ।
ਬੜਾ ਮਾੜਾ। ਲੈ ਇਸ ਨੂੰ ਬੰਨ ਕੇ ਭੇਜ।
ਬੰਨ ਕੇ ਭੇਜ ਨੂੰ ਕਿਆ, ਉੱਪਰੇ ਰੱਖ ਲੈ ਸੈੱਟ ਜਾ ਕਰਕੇ। ਢੱਕਣ ਜਾ। ਅਰੇ ਨਾ ਪੁਲੇ ਤੇਰੇ ਖਿੰਡਦੇ ਗਏ ਨਾ, ਜਿੱਥਾ ਖਿੰਡੇ ਕਰੇਗਾ ਉੱਥੇ ਤੇ ਗਲੇ ਚਕਾਏ ਕਰਾਂ, ਗਲੇ ਤੇਰਾ ਇੱਕ ਚੱਪਲੀ ਵਜੇ ਕਰੇਗੀ।
ਤੂੰ ਫੜਾਵਾਂਗੇ ਨਾ।
ਮੈਂ ਤਾਂ ਫੜਾ ਦਾਂ ਇਹਨਾਂ ਨੂੰ, ਸੈੱਟ ਕਰਕੇ ਤਾਂ ਲਾ ਲੈ। ਆਓ ਦੇਖ ਲੈ। ਅਰੇ ਉਹਦਾ ਗੋਰ ਗੋਰ ਨਹੀਂ ਟੱਪਦੇ ਆ, ਖੇਤ ਦੇ ਬਾਹਰ ਨਿਕਲਦੀ ਸੰਦਾਰ ਗਿਰ ਜਾਏਗੇ ਤੇਰੇ ਪੁਲੇ ਜਿਸ ਤਰ੍ਹਾਂ ਰੱਖ ਰਿਹਾ ਤਾਂ। ਜੋ ਲੱਦੇ ਆ ਟਰੈਲੀਆਂ।
ਯਾਰ ਮੈਂ ਕਿਹਾ ਤਾਂ ਮੈਂ ਪਹਿਲਾਂ ਚੜਾਂ, ਪਹਿਲਾਂ।
ਫੇ ਪਹਿਲਾਂ ਕਾ ਟਿੰਡੇ ਲੰਦਾ, ਪਹਿਲਾਂ ਤਾਂ ਖਾਲੀ ਦੀ ਵਿੱਚੋਂ ਵੀ ਗਿਰ ਜਾਂਦੇ। ਪਹਿਲਾਂ ਤਾਂ ਖਾਲੀ ਮਾਉ ਵੀ ਗਿਰ ਦਿੰਦੇ। ਗਾਹ ਬਾਣੇ ਨੂੰ ਮੂਹਰਾ ਰਹਾ ਤੇ ਖਾਸੀ ਉਹ ਪਹਾੜ ਵਾ ਬੈਠਿਆ ਤਾਂ ਰੱਸੀ ਮਾਰ ਦਿਓ।
हाँ, डिगना नहीं, बढ़िया बढ़ जा।
ਫੜ ਗਿਆ ਬੈਠੀ, ਗਿਰ ਗਿਆ ਮਾਰੀ ਕੋਈ ਗਰੰਟੀ ਨਹੀਂ। ਕਿਉਂ ਬਈ? ਆਪਣਾ ਸਵਾਰੀ ਆਪ ਜ਼ਿੰਮੇਵਾਰ ਆ ਬਈ।
ਦੇਖ ਲੈ ਪੁਲਾ।
ਅੱਛਾ, ਫਿਰ ਤਾਂ ਐਕਟਰ ਬਣ ਗਿਆ।
ਹਾਂ, ਟੱਪ ਲਈ ਮੋੜਾ ਚੌਪਲੀ ਕਰ ਰਹਾ।
ਆ ਜਾ, ਤੈਨੂੰ ਸ਼ਾਬਾਸ਼ੀ ਦਾਂ, ਆ ਜਾ। ਥਾਪੀ ਲੈ ਲੈ। ਸ਼ਾਬਾਸ਼। ਸ਼ੇਰ ਬੱਗਾ ਆ। ਰਹਿਣ ਦੇ, ਰਹਿਣ ਦੇ, ਪੰਗੇ ਨਾ ਲੈ।
ਚੱਲ ਪਰਾਂ ਕਰ।
ਲੋ ਜੀ, ਪਾਣੀ ਧਾਣੀ ਪੀ ਕੇ ਲੱਗੇ ਕੰਮ ਪਾ। ਲੋ ਜੀ ਮਿੱਤਰੋ, ਇੱਧਰ ਚੱਲ ਰਿਹਾ ਸੀ ਆਪਣਾ ਕੰਮ। ਕੰਮ ਚੱਲਦੇ ਚੱਲਦੇ ਹੋ ਗਿਆ ਮੌਸਮ ਖਰਾਬ, ਕਣੀਆਂ ਲੱਗੀਆਂ ਹਨ। ਵੈਸੇ ਪਹਿਲਾਂ ਸਵੇਰੇ ਮੌਸਮ ਐਨ ਬਿਲਕੁਲ ਸਾਫ਼ ਥਾ, ਬੱਦਲ ਹੋ ਗਏ, ਕਣੀਆਂ ਲੱਗੀਆਂ ਹਨ। ਦੇਖੋ ਕਿਆ ਬਣੇਗਾ। ਲੋ ਜੀ, ਬਹੁਤ ਜ਼ੋਰ ਦਾ ਮੀਂਹ ਹੋ ਗਿਆ ਸ਼ੁਰੂ।
ਚੱਲ ਮੀਂਹ ਤਾਂ ਕਰਦੇ ਆ, ਜੇ ਥੋੜਾ ਬਹੁਤਾ ਪੈ ਗਿਆ ਰੁਕ ਜਾ, ਜੇ ਹਵਾ ਚੱਲ ਗਈ ਉਹ ਤੂੜੀ ਡਾ ਦੇਗੀ। ਮੀਂਹ ਤਾਂ ਚੱਲ ਦੱਬ ਲਏਗਾ, ਵਧੀਆ ਹੀ ਆ, ਪਰ ਜ਼ਿਆਦਾ ਪੈ ਗਿਆ ਉਹ ਵੀ ਕੰਮ ਖਰਾਬ ਕਰ ਦੇਗਾ। ਕਸਰ ਥੋੜੀ ਹੋ ਰਹਿ ਗਈ, ਰੁਕ ਜਾ ਬਾਬੇ, ਬੰਨ ਲੈਣ ਦੇ। ਉਹ ਉਧਰ ਬੰਦੇ ਵੀ ਲੁੱਕਾ ਬੈਠ ਗਏ ਉੱਪਰ। ਮੀਂਹ ਆ ਗਿਆ ਬਈ ਪੂਰੀ ਜ਼ੋਰ ਦਾ। ਰੀਪਰ ਵਾਲਿਆਂ ਦਾ ਕੰਮ ਰੁਕੇਗਾ, ਹੋਰ ਕੁਛ ਨਹੀਂ।
ਉਹਨਾਂ ਕੀ ਛੱਤਰ ਛਾਇਆ, ਛਾਤਰੀ ਆ ਉਹਨਾਂ ਕੀ।
ਕਣਕਾਂ ਦਾ ਨਿਬੜ ਗਿਆ ਬਸ, ਤੂੜੀਆਂ ਤੂੜੀਆਂ ਦਾ ਰਹਿ ਗਿਆ, ਉਹ ਵੀ ਕਿਤੇ ਕਿਤੇ ਰਹਿ ਗਿਆ। ਤੂੜੀਆਂ ਦਾ ਵੀ ਅੱਧੋ ਅੱਧ ਨਿਬੜ ਲਿਆ। 2 ਦਿਨ ਹੋਰ ਲੰਘਾ ਦੇ, 2 ਦਿਨਾਂ ਮਾ ਕੰਮ ਓਕੇ ਹੋ ਜਾਏਗਾ, ਹਨਾ ਬਈ। ਜੇ ਅੱਜ ਮੀਂਹ ਪਾਦਾ ਫਿਰ ਉਹੀ 2 ਦਿਨ ਹੋਰ ਲੱਗੇਂਗੇ। ਆ ਜਾ ਆ ਜਾ, ਇੱਧਰ ਆ ਜਾ ਨਰੇਸ਼, ਆ ਜਾ ਆ ਜਾ, ਲੁਕ ਜਾ, ਠੰਡ ਨਾ ਲਵਾ ਲਈ,
ਉਹ ਇੱਧਰ ਬੈਠ ਜਾ, ਉਰੇ ਬੈਠ ਜਾ। ਉਹ ਬੈਠ ਗਿਆ। ਦੇਖ ਕਾ ਤਾਰ ਹੈ।
ਬੈਠ ਜਾ ਲੁੱਕਾ। ਓਏ ਪਵਨੇ, ਲੈ ਰਾ ਨਜ਼ਾਰੇ ਮੀਂਹ ਕੇ।
ਉਹ ਲੈ ਵੀ ਪੌੜੀ ਵੀ ਤਾਰਨੀ ਵੀ ਨਹੀਂ ਚੜਨੇ ਹੁਣ ਤੋਂ
ਮਾਸਾ ਰੁਕ ਜਾਏਗਾ, ਬਹੁਤਾ ਨਹੀਂ ਪੈਂਦਾ।
ਟੈਨਸ਼ਨ ਨਾ ਲੈ। ਉਹ ਦੇਖ ਉੱਧਰ ਤੋਂ ਰੇਨਕੋਟ ਦੇ ਰੱਖਿਆ,
ਆਰਾਮ ਤੇ ਬਚਾ ਕੇ, ਹੌਲੀ ਹੌਲੀ
ਰੇਨਕੋਟ ਦੇ ਰੱਖਿਆ ਉੱਧਰ ਦੇਖ।
ਹੌਲੀ ਹੌਲੀ। ਕਣੀਆਂ ਦੇਖੋ ਬਾਈ ਜੀ ਕਿੰਨੀ ਮੋਟੀ ਮੋਟੀਆਂ ਐਨ ਦਿਖ ਰਹੀਆਂ ਵੀਡੀਓ ਦੇ ਵਿੱਚ।
ਉਹ ਦੇਖ ਇੱਧਰ ਦਿਖਾ ਇੱਧਰ।
ਪੂਰਾ ਮੀਂਹ ਪੈਣ ਲੱਗਿਆ। ਕੀ ਕਰਨਾ?
ਅੱਜ ਤਾਂ ਹੈਗੀ ਹੈ ਲਾਈਟ।
ਹਾਂ ਫਿਰ ਲਾਈਟ ਕਾ ਕਿਆ ਕਰੇਗਾ?
ਲਾਈਟ ਮੈਂ ਧਾਰ ਕੱਢ ਕੇ ਦੇਖਾਂ
ਲਾਈਟ ਕਾ ਧਾਰ ਗੱਲ ਕਿਆ ਲੈਣਾ ਦੇਣਾ ਆ, ਤਾਂ ਊਂ ਦੇਖ ਲੈ ਕਰ ਕੱਢ। ਚੱਲ ਦੇਖेंगे ਅੱਜ ਕੱਲ ਤੇਰੀ ਵੀਡੀਓ ਬਣਾ ਕੇ ਨਾ ਮੈਂ ਧਾਰ ਕੱਢ ਦੇਗੀ, ਦੇਖेंगे ਤੇ ਕੱਢੇਗਾ ਕਿ ਨਾ।
ਤਾਂ ਹੀ ਤਾਂ ਕਹਾ ਵੀ
ਠੀਕ ਆ,
ਵੀਡੀਓ ਕੌਣ ਬਣਾਵੇਗਾ।
ਮੈਂ ਬਣਾਵਾਂਗਾ ਤਾਂ ਧਾਰ ਕੱਢੀ।
ਲੈ ਚੱਲ ਠੀਕ।
ਠੀਕ ਆ।
ਪੂਰਾ ਤੇਜ਼ ਮੀਂਹ ਆ ਬਾਈ ਜੀ, ਨਾ ਉਰੀ ਬੈਠਣ ਦੇ ਰਿਹਾ, ਨਾ ਘਰਾਂ ਜਾਣ ਦੇ ਰਿਹਾ, ਵਿੱਚ ਵਿਚਾਲਾ ਫਸ ਗਏ। ਮਾਲ ਹੈ, ਦੋ ਚਾਰ ਕਣੀਆਂ ਪੈ ਗਿਆ, ਰੁਕ ਜਾਏਗਾ, ਨਾ ਹਟਣੇ ਦਾ ਨਾਮ ਹੀ ਨਹੀਂ ਲੈ ਰਿਹਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁੰਦਾ ਰਹਿੰਦਾ, ਚੱਲਦਾ ਰਹਾ ਮੀਂਹ ਮੂੰਹ ਤਾਂ। ਹਾਂ, ਇਹ ਵੀ ਕੁਦਰਤ ਕਾ ਹੀ ਆ, ਆਪਾਂ ਵੀ ਕੁਦਰਤ ਕੇ ਹੀ ਆ, ਪੈਣ ਦੇ। ਪਰ ਤੂੜੀਆਂ ਵਾਲਿਆਂ ਦਾ ਤਾਂ ਕੰਮ ਬੰਦ ਕਰਾ ਦਿਆ ਬਾਈ, ਇਹ ਵੀ ਨਹੀਂ ਚੱਲਦਾ, ਕੱਲ੍ਹ ਨੂੰ ਵੀ ਨਹੀਂ ਚੱਲਦਾ। ਔਰ ਪਰਸੋਂ ਨੂੰ, ਜੇ ਕੱਲ੍ਹ ਨੂੰ ਪੂਰੀ ਧੁੱਪ ਲੱਗੀ ਕੈੜੀ, ਤਾਂ ਜਾ ਕੇ ਪਰਸੋਂ ਨੂੰ ਕਿਤੇ ਸ਼ਾਮ ਸ਼ੂਮ ਨੂੰ ਚਲੇ ਆ, ਨਹੀਂ ਪਰਸੋਂ ਨੂੰ ਵੀ ਨਹੀਂ ਚੱਲਦਾ। ਲੋ ਜੀ, ਮੀਂਹ ਤਾਂ ਹਟ ਗਿਆ ਬਾਈ ਜੀ, ਪਰ ਕੰਮ ਵੀ ਹਟ ਗਿਆ, ਲੋਕ ਵੀ ਹਟ ਗਏ, ਰੀਪਰ ਵੀ ਹਟ ਗਏ, ਬਈਏ ਵੀ ਹਟ ਗਏ, ਲੇਬਰ ਵੀ ਬੱਗੀ। ਇਹ ਦੇਖੋ ਅੱਜ ਕਰਾਂਗੇ ਕੰਮ ਕਿ ਨਹੀਂ, ਅਗਰ ਕੱਲ੍ਹ ਨੂੰ ਹੀ ਆਵਾਂਗੇ, ਦੇਖੋ ਗਿਆ। ਲੋ ਬਾਈ ਜੀ, ਲੇਬਰ ਲੱਗੀ ਆਪਣੇ ਕੰਮ ਪਾ ਦੁਬਾਰਾ ਫਿਰ, ਧੁੱਪ ਨਿਕਲ ਆਈ ਵਧੀਆ। ਬਾਈ ਇੱਧਰ ਆਪਾਂ ਆਏ ਆ ਧਾਰਾਂ ਕੱਢਣ, ਧਾਰਾਂ ਕੱਢ ਕੇ ਫਿਰ ਚੱਲਾਂਗੇ, ਫਿਰ ਦਿਖਾਵਾਂਗੇ ਲੇਬਰ ਨੂੰ ਕੰਮ ਕਰਦੇ ਨੂੰ। 2 ਮਿੰਟ ਬਸ। ਕਿਆ ਦੇਖਾਂ? ਲੋ ਜੀ, ਇੱਕ ਕੁੱਪ ਤਾਂ ਹੋ ਗਿਆ ਕੰਪਲੀਟ, ਦੂਸਰਾ ਕਰਦਾ ਸ਼ੁਰੂ। ਦੁਬਾਰਾ। ਠੀਕ ਹੈ। ਲੋ ਜੀ, ਤੂੜੀ ਵਾਲਾ ਨਵੇੜ ਗਾ। ਇੱਧਰ ਆਏ ਗੱਡੀ ਧਵਾਣ, ਹਵਾ ਹੁਵਾ ਪਵਾ ਲਈ, ਕੱਲ੍ਹ ਨੂੰ ਲੈ ਕੇ ਜਾਣੀ ਆ ਸਵੇਰੀ ਸਾਜਰੇ ਦੇ 2:30 ਵਜੇ ਦੇ, ਤਾਂ ਕਰਕੇ ਮਾ ਹਵਾ ਪਵਾ ਲਏ ਆ, ਫਿਰ ਬਾਅਦ ਮਾ ਨਹੀਂ ਔਖੇ ਰਹੇਂਗੇ ਅਗਲੇ। ਪਾਣੀ ਮਰਵਾ ਲਏ ਆ, ਗਰਦੇ ਕਰਕੇ, ਤੂੜੀ ਦੇ ਸੀਜ਼ਨ ਕਰਕੇ, ਕਣਕ ਕਰਕੇ ਨਾ ਗਰਦਾ ਉੜਾ, ਇਸ ਕਰਕੇ ਲਿਬੜ ਜਾ ਸਾਰੀ, ਤਾਂ ਕਰਕੇ ਮਾ ਚੱਲ ਆਏ ਹੋਏ ਪਾਣੀ ਵੀ ਵੱਜ ਜਾਏਗਾ, ਹਵਾ ਵੀ ਪੈ ਜਾਏਗੀ। ਚਲੋ ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਅਗਲੇ ਬਲੌਗ ਮਾ ਮਿਲਾਂਗੇ ਕਿਸੇ ਮਾ। ਓਕੇ ਬਾਈ ਜੀ।